ਇਨਸਾਨੀਅਤ ਜਿੰਦਾਬਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਸਾਲ ਦੋਸਤੋ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਸਰਦਾਰ ਊਧਮ ਸਿੰਘ ਜੀ ਯਾਦ ਦੇ ਵਿੱਚ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ, ਇੱਕ ਛੋਟਾ ਜਿਹਾ ਸਾਡਾ ਕਲੱਬ ਬਣਿਆ ਹੋਇਆ ਹੈ, ਆਗਾਜ਼ ਵੈਲਫੇਅਰ ਕਲੱਬ, ਪਿੰਡ ਕਣਕਵਾਲ ਭੰਗੂਆਂ। ਸੋ ਦੋਸਤੋ, ਇੱਕ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਕੀਤੀ ਗਈ ਸੀਗੀ, ਜੰਗਲ ਲਗਾਇਆ ਗਿਆ ਸੀ। ਸੋ ਇੱਕ ਪੂਰਾ ਇੱਕ ਸਾਲ ਹੋ ਗਿਆ, ਅੱਜ ਫੇਰ ਉਸ ਮਹਾਨ ਸ਼ਹੀਦ ਯੋਧੇ ਸੂਰਮੇ ਦੀ ਯਾਦ ਦੇ ਵਿੱਚ ਆਗਾਜ਼ ਵੈਲਫੇਅਰ ਕਲੱਬ ਦੇ ਵਲੰਟੀਅਰ ਸਾਹਿਬਾਨਾਂ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਬਹੁਤ ਵੱਡਾ ਉੱਦਮ ਉਪਰਾਲਾ ਕੀਤਾ ਹੈ। ਜਿਹੜਾ ਇਹ ਜੰਗਲ ਲਗਾਇਆ ਸੀਗਾ, ਬਹੁਤ ਉਚਾਈਆਂ ਨੂੰ ਛੂਹ ਰਿਹਾ ਔਰ ਇਹਦੀ ਅੱਜ ਸਾਂਗ ਸੰਗਾਈ ਕੀਤੀ ਜਾ ਰਹੀ ਹੈ। ਔਰ ਸਾਡੇ ਵਲੰਟੀਅਰ ਸਾਹਿਬਾਨ ਬਹੁਤ ਹੀ ਅੱਛੇ ਨੇ, ਬੜੇ ਸੂਝਵਾਨ ਨੇ, ਪੜ੍ਹੀ ਪੜ੍ਹੇ ਲਿਖੇ ਨੇ ਤੇ ਬਹੁਤ ਹੀ ਮਿਹਨਤੀ ਨੇ। ਔਰ ਸਾਡੇ ਸਤਿਕਾਰਯੋਗ ਇਸ ਕਲੱਬ ਦੇ ਸਾਡੇ ਪ੍ਰਧਾਨ ਸਾਹਿਬ ਡਾਕਟਰ ਰਾਮ ਕੁਮਾਰ ਜੀ ਸ਼ਰਮਾ, ਸੋ ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਸੋਹਣਾ ਕਲੱਬ ਚੱਲ ਰਿਹਾ ਜੀ। ਸਾਡੇ ਸਤਿਕਾਰਯੋਗ ਅਮਨ ਜੀ, ਸੋ ਉਹਨਾਂ ਦੀਆਂ ਖੂਬਸੂਰਤ ਲਿਖੀਆਂ ਹੋਈਆਂ ਚੰਦ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਜੀ। ਵਾਤਾਵਰਨ ਦੇ ਸੰਬੰਧ ਦੇ ਵਿੱਚ ਬਹੁਤ ਸੋਹਣੀਆਂ ਖੂਬਸੂਰਤ ਲਾਈਨਾਂ ਲਿਖਦੇ ਨੇ। ਕਹਿੰਦੇ ਨੇ, ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ, ਸਾਹ ਲੈਣਾ ਵੀ ਮੁਸ਼ਕਲ ਹੋਇਆ, ਸਾਹਾਂ ਬਿਨ ਸਭ ਖਤਮ ਕਹਾਣੀ। ਨਦੀਆਂ, ਨਹਿਰਾਂ, ਛੱਪੜ, ਟੋਬੇ ਕੈਮੀਕਲਾਂ ਦੇ ਬਣੇ ਭੰਡਾਰੇ, ਫਸਲਾਂ, ਦਾਲਾਂ, ਫਰੂਟ, ਸਬਜ਼ੀਆਂ, ਦੁੱਧ ਘਿਓ ਨੂੰ ਵੀ ਜ਼ਹਿਰਾਂ ਜਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ। ਜੰਮਦੇ ਬੱਚੇ ਡੱਬਿਆਂ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਹੁੰਦੇ, ਮਾਂ ਦਾ ਦੁੱਧ ਨਾ ਮਿਲੇ ਪੀਣ ਨੂੰ, ਫਿਰ ਮਾਂ ਦੀ ਮਮਤਾ ਕਿੱਥੋਂ ਆਣੀ? ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ। ਸੋ ਦੋਸਤੋ, ਬੇਨਤੀ ਹੈ, ਕੋਸ਼ਿਸ਼ ਹੈ, ਵੱਧ ਤੋਂ ਵੱਧ ਇਸ video ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਮੈਂਟ ਕਰਿਓ ਔਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਜ਼ਰੂਰ ਦੱਸਿਆ ਕਰੋ ਦੋਸਤੋ, ਕਿਉਂਕਿ ਆਪਣੇ ਆਉਣ ਵਾਲੇ ਭਵਿੱਖ ਨੂੰ, ਆਉਣ ਵਾਲੇ ਬੱਚਿਆਂ ਨੂੰ ਆਪਾਂ ਨੇ ਬਚਾਉਣਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਜੇ ਆਪਣੇ ਬੱਚਿਆਂ ਦੇ ਹੱਥਾਂ ਦੇ ਵਿੱਚੋਂ ਮੋਬਾਈਲ ਫੜੀਏ, ਕਿਉਂਕਿ ਜਿਹੜਾ ਇਹ ਸਭ ਤੋਂ ਵੱਡਾ ਕੋਹੜ ਹੈ, ਜਿਸ ਤਰ੍ਹਾਂ ਸਾਡੀ ਜਵਾਨੀ ਨੂੰ ਨਸ਼ਾ ਖਾ ਗਿਆ, ਜਗ੍ਹਾ ਜਗ੍ਹਾ ਦੇ ਉੱਤੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਗਏ ਨੇ, ਉਹਦੇ ਨਾਲ ਹੀ ਇੱਕ ਸਾਡਾ ਜਿਹੜਾ ਸਾਡੇ ਬੱਚਿਆਂ ਨੂੰ ਇੱਕ ਜਿਹੜਾ ਹੋਰ ਨਵਾਂ ਘੁਣ ਲੱਗ ਗਿਆ, ਉਹ ਮੋਬਾਈਲ ਹੈ। ਸੋ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਆਪਣੇ ਬੱਚਿਆਂ ਤੋਂ ਮੋਬਾਈਲ ਫੜਿਓ। ਇਹ ਮੋਬਾਈਲ ਜਦੋਂ ਆਪਣੇ ਬੱਚਿਆਂ ਦੇ ਹੱਥ ਦੇ ਵਿੱਚ ਆ ਗਏ ਤਾਂ ਆਪਣੇ ਬੱਚੇ ਖਰਾਬ ਨੇ। ਅਗਰ ਮੋਬਾਈਲ ਖਰਾਬ ਹੋ ਗਿਆ ਤਾਂ ਫਿਰ ਕਹਿਣਗੇ ਬੱਚੇ ਨੇ ਖਰਾਬ ਕਰ ਦਿੱਤਾ। ਇਸ ਕਰਕੇ ਬੇਨਤੀ ਹੈ ਭਰਾਵੋ, ਮਹਿੰਗੇ ਮਹਿੰਗੇ ਮੋਬਾਈਲਾਂ ਤੋਂ ਆਪਣੇ ਬੱਚਿਆਂ ਨੂੰ ਵਰਜੋ। ਜਗ੍ਹਾ ਜਗ੍ਹਾ ਦੇ ਉੱਤੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਗਏ ਨੇਗੇ। ਹਰ ਸਾਡੇ ਪਿੰਡ ਦੇ ਵਿੱਚ ਵੀ ਹੈ, ਭਾਈ ਸਾਹਿਬ ਅਮਰਜੀਤ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਵੀ ਜਿਹੜਾ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਹੈਗਾ, ਉਹਦੇ ਵਿੱਚ ਵੀ ਛੋਟੀ ਛੋਟੀ ਉਮਰ ਦੇ ਬੱਚੇ, ਬੜਾ ਦੁੱਖ ਲੱਗਦਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਈਏ ਜਾਂ ਗੁਰਦੁਆਰਾ ਸਾਹਿਬ ਦੇ ਲਵੋਂ ਦੀ ਲੰਘੀਏ ਤਾਂ ਬਹੁਤ ਦੁੱਖ ਲੱਗਦਾ ਦੋਸਤੋ। ਬਾਈ ਬਾਈ ਸਾਲਾਂ ਦੇ ਨੌਜਵਾਨ, ਕਹਿੰਦੇ ਕਹਾਉਂਦੇ ਸਿਰੇ ਦੇ ਮਿਸਤਰੀ, ਸੋ ਜਿਨ੍ਹਾਂ ਨੇ ਆਪਣੀ ਜਵਾਨੀ ਨੂੰ ਬਿਲਕੁਲ ਹੀ ਖਤਮ ਕਰਕੇ ਰੱਖ ਲਿੱਤਾ, ਜਿਹੜਾ ਆਪਣੀ ਜਵਾਨੀ ਦਾ ਘਾਣ ਕਰਕੇ ਰੱਖ ਲਿੱਤਾ, ਉਹਨਾਂ ਦੇ ਮਾਪਿਆਂ ਨੇ ਇਸ ਦੁੱਖ ਨੂੰ, ਇਸ ਕੋਹੜ ਨੂੰ ਵੱਢਣ ਵਾਸਤੇ ਇਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾ ਰਹੇ ਨੇ। ਸੋ ਮੈਂ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ, ਸੋ ਦੋਸਤੋ, ਇੰਨੀ ਕੁ ਸਮੱਤ ਮਾਲਕ ਸੱਚੇ ਪਾਤਸ਼ਾਹ ਸਭ ਨੂੰ ਬਖਸ਼ੇ ਕਿ ਸਾਰੇ ਆਪਣੇ ਬੱਚਿਆਂ ਨੂੰ ਬਚਾਓ, ਆਉਣ ਵਾਲੀ ਭਵਿੱਖ ਨੂੰ ਬਚਾਓ, ਵੱਧ ਤੋਂ ਵੱਧ ਦਰਖਤ ਬੂਟੇ ਲਾਓ। ਕਹਿੰਦੇ ਡੁੱਬ ਜਾਵੇ ਸੌਣੀ ਭਾਵੇਂ ਹਾੜੀ ਨਾ ਨਿਕਲੇ, ਡੁੱਬ ਜਾਵੇ ਸੌਣੀ ਭਾਵੇਂ ਹਾੜੀ ਨਾ ਨਿਕਲੇ, ਰੱਬ ਕਰਕੇ ਔਲਾਦ ਕਿਸੇ ਦੀ ਮਾੜੀ ਨਾ ਨਿਕਲੇ। ਬਈ ਸੱਚ ਸਿਆਣੇ ਕਹਿੰਦੇ ਨੇ, ਝੂਠ ਦੀਆਂ ਕਦੇ ਨੀਆਂ ਨਹੀਂ ਹੁੰਦੀਆਂ। ਸੱਚ ਸਿਆਣੇ ਕਹਿੰਦੇ ਨੇ, ਝੂਠ ਦੀਆਂ ਕਦੇ ਨੀਹਾਂ ਨਹੀਂ ਹੁੰਦੀਆਂ। ਜਿਹੜੇ ਮਾਪਿਆਂ ਦੀ ਪੱਗ ਰੋਲਣ, ਉਹ ਕਦੇ ਧੀਆਂ ਨਹੀਂ ਹੁੰਦੀਆਂ। ਸੁਲਫੇ ਸੂਟੇ ਲਾਵੇ ਨਾ ਤੇ ਪੁੱਤ ਜਗਾੜੀ ਨਾ ਨਿਕਲੇ, ਰੱਬ ਕਰਕੇ ਔਲਾਦ ਕਿਸੇ ਦੀ ਮਾੜੀ ਨਾ ਨਿਕਲੇ, ਰੱਬ ਕਰਕੇ ਔਲਾਦ ਕਿਸੇ ਦੀ ਮਾੜੀ ਨਾ ਨਿਕਲੇ।
ਜੋ ਪਹਿਲਾਂ ਜੰਗਲ ਲਗਾਇਆ ਗਿਆ ਸੀ, ਬੂਟੇ ਦੇਖੋ ਜੀ ਕਿੱਡੇ ਕਿੱਡੇ ਹੋ ਗਏ ਤੇ ਵਧੀਆ ਜੰਗਲ ਜੋ ਆਗਾਜ਼ ਵੈਲਫੇਅਰ ਕਲੱਬ ਵੱਲੋਂ ਲਗਾਇਆ ਹੋਇਆ ਸੀ ਤੇ ਪੂਰੇ ਬੂਟੇ ਵਧੀਆ ਹੋ ਗਏ ਜੀ। ਦੇਖੋ, ਬਾਰਿਸ਼ ਬਹੁਤ ਪੈ ਰਹੀ ਹੈ, ਇਹਨਾਂ ਨੂੰ ਪਾਣੀ ਲਗਾਤਾਰ ਲੱਗੀ ਜਾਂਦਾ। ਪੂਰੇ ਵਧੀਆ ਹੋ ਗਏ, ਇੱਕ ਸਾਲ ਦੇ ਹੋ ਗਏ ਜੀ ਬੂਟੇ ਸਾਰੇ, ਤੁਸੀਂ ਦੇਖ ਰਹੇ ਹੋ। ਤੇ ਹੁਣ ਇਹਨਾਂ ਦੀ ਸਾਂਗ ਸੰਗਾਈ ਹੋ ਰਹੀ ਆ ਸਾਰੀ ਟੀਮ ਦੇ ਵਲੰਟੀਅਰਾਂ ਵੱਲੋਂ। ਪੂਰੇ ਜਜ਼ਬਾ ਜਜ਼ਬਾਤੀ ਨੇ ਸਾਰੇ ਵਲੰਟੀਅਰ, ਪੂਰੇ ਸ਼ੌਂਕ ਨਾਲ ਕੰਮ ਕਰਦੇ ਨੇ। ਜਿਹਨੂੰ ਵੀ ਟਾਈਮ 'ਚੋਂ ਟਾਈਮ ਮਿਲਦਾ, ਜ਼ਰੂਰ ਪਹੁੰਚਦਾ। ਤੇ ਭਾਈ ਜਿਹੜੇ ਵਲੰਟੀਅਰ ਰਹਿ ਜਾਂਦੇ ਨੇ, ਉਹ ਵੀ ਪਹੁੰਚਿਆ ਕਰੋ। ਤੇ ਸਾਰੇ ਵਲੰਟੀਅਰ ਪੂਰੀ ਤਨ ਮਨ ਨਾਲ ਸੇਵਾ ਕਰਦੇ ਨੇ ਜੀ, ਤਾਂ ਹੀ ਕੋਈ ਸੰਸਥਾ ਚੱਲਦੀ ਹੈ, ਹਨਾ। ਦੇਖੋ ਕਿੱਡੇ ਕਿੱਡੇ ਹੋ ਗਏ ਬੂਟੇ ਆਪਣੇ ਸਾਰੇ। ਬੜੀ ਮਿਹਨਤ ਹੋਈ ਹੈ ਇਹਨਾਂ ਨੂੰ, ਗੁੱਡ ਗਡਾਈ ਹੁੰਦੀ ਹੈ ਇਹਨਾਂ ਦੀ, ਦਵਾਈ ਬੂਟੀ, ਪਾਣੀ ਦਾ। ਸਾਰੇ ਵਲੰਟੀਅਰ ਦੇਖੋ ਆਪਦੇ ਆਪਦੇ ਕੰਮਾਂ ਤੇ ਲੱਗੇ ਹੋਏ ਨੇ, ਪੂਰੇ ਪੂਰੇ ਕੰਮ ਕਰ ਰਹੇ ਨੇ ਪੂਰੇ ਜਜ਼ਬੇ ਨਾਲ। ਤਾਂ ਹੀ ਕੋਈ ਸੰਸਥਾ ਚੱਲਦੀ ਹੈ ਜੀ, ਜੇ ਆਪਾਂ ਕੋਈ ਜਜ਼ਬੇ ਨਾਲ ਕੰਮ ਕਰਾਂਗੇ, ਹਨਾ। ਤੇ ਆਪਾਂ ਨੇ ਇਹ ਬੂਟੇ ਇੱਕ ਸਾਲ ਪਹਿਲਾਂ ਲਗਾਏ ਸੀ ਤੇ ਹੁਣ ਇਹਨੂੰ ਪੂਰਾ ਬੂਰ ਪੈ ਗਿਆ, ਪੂਰੇ ਵਧੀਆ ਹੋ ਗਏ ਤੇ ਅੱਜ ਬੂਟੇ ਨਵੇਂ ਵੀ ਲਗਾਏ ਗਏ। ਆ ਦੇਖੋ, ਸਾਰੇ ਬੂਟੇ ਅਲੱਗ-ਅਲੱਗ ਕਿਸਮਾਂ ਦੇ ਬੂਟੇ ਨੇ ਇਹ, ਜੋ ਕਿ ਪੁਰਾਤਨ ਆਪਣੇ ਬੂਟੇ ਖਤਮ ਹੋ ਰਹੇ ਨੇ, ਉਹ ਵੀ ਨੇ ਵਿੱਚ। ਮਹਿੰਦੀ ਦੇ ਬੂਟੇ ਹੋ ਗਏ, ਹੋਰ ਪਹਾੜੀ ਕਿੱਕਰਾਂ ਹੋਰ। ਦੇਖੋ ਸਾਰੇ ਕਿੰਨੇ ਇਹ ਪੂਰੇ ਓਲੀਆਂ ਦੇ ਵਿੱਚ ਵਿਚਾਲੇ ਇਹਨਾਂ ਦੀ ਟਰੈਕਟਰ ਵਗੈਰਾ ਨਾਲ ਵਾਹੀ ਹੋ ਜਾਂਦੀ ਹੈ। ਆਹ ਦੇਖੋ, ਸਾਰੇ ਪਹਾੜੀ ਕਿੱਕਰਾਂ ਨੇ ਇਹ। ਆਹ ਦੇਖੋ ਜੀ, ਆਹ ਨਵੇਂ ਨਵੇਂ ਅਲੱਗ-ਅਲੱਗ ਕਿਸਮਾਂ ਦੇ ਬੂਟੇ ਲਗਾਏ ਨੇ, ਵਿੱਚੋਂ ਚੱਬੜ ਜੀ, ਹਨਾ। ਜੰਗਲ ਹੈ, ਜੰਗਲ ਦੇ ਵਿੱਚ ਕੁਛ ਵੀ ਹੋ ਸਕਦਾ, ਹਨਾ। ਦੇਖੋ ਸਾਰੇ ਵਲੰਟੀਅਰ ਪੂਰੇ ਤਨ ਮਨ ਨਾਲ ਸੇਵਾ ਕਰ ਰਹੇ ਨੇ ਤੇ ਗੁੱਡ ਗਡਾਈ, ਖੱਬਲੀ ਕਢਾਈ ਸਾਰੀ ਹੋ ਰਹੀ ਹੈ ਜੀ, ਸਾਫ ਸਫਾਈ।
ਦੇਖੋ ਜੀ, ਦੇਖੋ ਕਿੱਡੇ ਕਿੱਡੇ ਹੋ ਗਏ ਹਨਾ। ਇੱਕ ਸਾਲ ਨੂੰ ਇਹ ਪੂਰੇ ਵਧੀਆ ਫਲ ਵਾਲੇ ਤਿਆਰ ਹੋ ਜਾਣਗੇ। ਜਿਹੜੇ ਫਲਦਾਰ ਬੂਟੇ ਨੇ, ਉਹਨਾਂ ਨੂੰ ਫਲ ਆ ਜੂਗਾ, ਇੱਕ ਸਾਲ ਹੋਰ ਲੱਗੂ ਹਲੇ। ਆਹ ਦੇਖੋ, ਅੱਜ ਆਪਾਂ ਨਵੇਂ ਬੂਟੇ ਲਗਾਉਣੇ ਨੇ ਜੋ, ਉਹ ਵੀ ਪਏ ਨੇ। ਨਹਿਰ ਫੁੱਲ ਸੀ ਹਨਾ। ਆਹ ਦੇਖੋ, ਨਹਿਰ ਦੇ ਉੱਤੇ ਆਪਣੀ ਟੀਮ ਆਗਾਜ਼ ਵੈਲਫੇਅਰ ਕਲੱਬ, ਜੋ ਕਿ ਪੂਰਾ ਪ੍ਰਬੰਧ ਆ, ਪਾਣੀ ਪੂਣੀ ਜੋ ਪੀ ਸਕਦਾ ਭਾਈ, ਲੋੜ ਆ ਕਿਹਨੂੰ। ਤੇ ਪੌਦਿਆਂ ਦੀ ਛਬੀਲ ਲਗਾਈ ਆ ਹਨਾ, ਤੇ ਜੋ ਪੌਦੇ ਨੇ ਉੱਥੇ ਆਪਣੇ ਜੰਗਲ ਵਿੱਚ ਹੋਰ ਲੱਗੇ ਨੇ।
ਕਾਤਲ ਦਾ ਬਦਲਾ ਲੈ ਕੇ ਇੱਕੀ ਸਾਲਾਂ ਬਾਅਦ ਲੰਡਨ ਦੇ ਵਿੱਚ ਜਾ ਕੇ ਸਰ ਮਾਈਕਲ ਓਡਵਾਇਰ ਨੂੰ ਮਾਰ ਕੇ ਆਪਣੇ ਪੰਜਾਬੀਆਂ ਦੀ ਸ਼ਾਨ ਉੱਚੀ ਕੀਤੀ ਅਤੇ ਪੰਜਾਬੀਆਂ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ। ਉਸ ਸ਼ਹੀਦ ਨੂੰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਅੰਗਰੇਜ਼ ਹਕੂਮਤ ਨੇ ਫਾਂਸੀ ਦੇ ਕੇ ਸ਼ਹੀਦ ਕੀਤਾ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਤੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਆਗਾਜ਼ ਵੈਲਫੇਅਰ ਕਲੱਬ ਕਣਕਵਾਲ ਭੰਗੂਆਂ ਵੱਲੋਂ ਪਿਛਲੇ ਸਾਲ ਇਹ ਮਿੰਨੀ ਜੰਗਲ ਲਾਇਆ ਗਿਆ ਸੀ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਤੇ। ਸੋ ਅੱਜ ਪੂਰਾ ਸਾਲ ਹੋ ਚੁੱਕਿਆ ਹੈ ਤੇ ਇਸੇ ਸੰਬੰਧ ਵਿੱਚ ਅੱਜ ਫੇਰ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਤੇ ਬੂਟਿਆਂ ਦਾ ਲੰਗਰ ਲਾਇਆ ਹੋਇਆ ਜੀ, ਬੂਟੇ ਵੰਡ ਰਹੇ ਹਾਂ। ਆਪਣੇ ਨਾਲ ਦੇ ਮੈਂਬਰ ਆਪਣੇ ਜੰਗਲ ਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ। ਸੋ ਆਪਾਂ ਨੂੰ ਸਾਰਿਆਂ ਨੂੰ ਵਾਤਾਵਰਨ ਨੂੰ ਸੰਭਾਲਣ ਵਾਸਤੇ ਤੇ ਬੂਟੇ ਲਾਉਣੇ ਚਾਹੀਦੇ ਨੇ। ਸੋ ਅਸੀਂ ਬੂਟਿਆਂ ਦੀ ਸੇਵਾ ਕਰ ਰਹੇ ਹਾਂ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਪੋ ਆਪਣੇ ਥਾਂ ਤੇ ਜਿੱਥੇ ਵੀ ਕਿਤੇ ਥਾਂ ਲੱਗਦਾ ਬੂਟੇ ਲਾਓ ਅਤੇ ਵਾਪਸ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸ਼ਹੀਦ ਊਧਮ ਸਿੰਘ ਯਾਦਗਾਰੀ ਜੋ ਮਿੰਨੀ ਜੰਗਲ ਲਾਏ, ਇਹਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਸਾਰੇ ਆਗਾਜ਼ ਵੈਲਫੇਅਰ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ, ਸਾਰੀ ਟੀਮ ਵੱਲੋਂ ਇਹ ਸਾਰੀ ਸਾਫ਼ ਸਫਾਈ ਕੀਤੀ ਗਈ ਹੈ, ਕਾਂਟ ਛਾਂਟ ਕੀਤੀ ਗਈ ਹੈ ਤੇ ਕੁਝ ਬੂਟੇ ਲਾਏ ਨੇ। ਅਸੀਂ ਵੀ ਅੱਜ ਆਪਣੀਆਂ ਬੇਟੀਆਂ, ਆਪਣੇ ਛੋਟੇ ਵੀਰ ਪ੍ਰਿਥੀ ਸਿੰਘ ਦੀਆਂ ਜੋ ਦੋ ਬੇਟੀਆਂ ਜੋੜੀਆਂ, ਕੁਲਜੀਤ ਕੌਰ ਤੇ ਗੁਰਨੂਰ ਕੌਰ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਅਸੀਂ ਵੀ ਉਹਨਾਂ ਦੀ ਯਾਦ ਬੂਟੇ ਲਾਏ ਨੇ ਜਦੋਂ। ਤੇ ਬਾਕੀ ਵੀ ਸਾਰੇ ਮੈਂਬਰਾਂ ਨੇ ਆਪੋ ਆਪਣੇ, ਕਿਸੇ ਨੇ ਜਨਮ ਦਿਨ ਦੀ ਖੁਸ਼ੀ 'ਚ ਤੇ ਕਿਸੇ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ, ਸੋ ਸਾਰੀ ਟੀਮ ਨੇ ਬੂਟੇ ਲਾਏ ਨੇ। ਸੋ ਅਸੀਂ ਵੀ ਅੱਜ ਬੇਟੀਆਂ ਦੇ ਜਨਮ ਦਿਨ ਦੇ ਇਸ ਸੰਬੰਧ ਵਿੱਚ ਬੂਟੇ ਲਾਏ ਨੇ। ਸੋ ਆਪਾਂ ਸਾਰੇ ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਬੂਟੇ ਲਾਈਏ ਅਤੇ ਵਾਤਾਵਰਨ ਨੂੰ ਸ਼ੁੱਧ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ। ਸੋ ਦੋਸਤੋ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਦੇਵ ਸਿੰਘ ਜੀ ਐਟਮ, ਸਾਡੇ ਗ੍ਰੰਥੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਸਾਡੇ ਸਤਿਕਾਰਯੋਗ ਜਗਦੇਵ ਸਿੰਘ ਜੀ ਦੇ ਜਿਹੜੇ ਛੋਟੇ ਭਰਾ ਪ੍ਰਿਥੀ ਸਿੰਘ ਜੀ, ਜਿਹੜੇ ਮਾਨਸਾ ਰਹਿੰਦੇ ਨੇ, ਉਹਨਾਂ ਦੇ ਦੋ ਜੋੜੀਆਂ ਬੇਟੀਆਂ ਹੋਈਆਂ ਸੀਆਂ, ਗੁਰਨੂਰ ਕੌਰ ਤੇ ਕੁਲਜੀਤ ਕੌਰ। ਉਹਨਾਂ ਦੀ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ, ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਡੇ ਭਰਾ ਨੇ ਪਿਛਲੇ ਸਾਲ ਵੀ ਬੂਟੇ ਲਗਾਏ ਸੀਗੇ ਸਰਦਾਰ ਊਧਮ ਸਿੰਘ ਜੀ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ। ਸਾਡੇ ਵਲੰਟੀਅਰ ਸਾਹਿਬਾਨਾਂ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਬਹੁਤ ਵੱਡਾ ਉਦਮ ਉਪਰਾਲਾ ਕੀਤਾ ਹੈ। ਦੋ ਚੰਦ ਕੁ ਲਾਈਨਾਂ ਵੈਸੇ ਮੈਂ ਲਿਖੀਆਂ ਸੀਗੀਆਂ। ਕਹਿੰਦਾ, ਮੈਂ ਸਦਾ ਬਲਾਵਾਂ ਜੈ ਬਾਬਲ ਦੇ ਖੇੜੇ ਦੀ, ਕੁੜੀਆਂ ਤੇ ਚਿੜੀਆਂ ਹੁੰਦੀਆਂ ਰੌਣਕ ਵਿਹੜੇ ਦੀ, ਧੀਆਂ ਤੇ ਚਿੜੀਆਂ ਹੁੰਦੀਆਂ ਰੌਣਕ ਵਿਹੜੇ ਦੀ। ਸੋ ਉਹਨਾਂ ਧੀਆਂ ਦੇ ਸਬੰਧ ਦੇ ਵਿੱਚ ਸਾਡੇ ਵੀਰ ਜਗਦੇਵ ਸਿੰਘ ਜੀ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਬਹੁਤ ਵੱਡਾ ਉਦਮ ਉਪਰਾਲਾ ਕੀਤਾ ਹੈ। ਜੰਗਲ ਦੇ ਵਿੱਚ ਗੇੜਾ ਵੀ ਰੱਖਦੇ ਨੇ, ਦਰਖਤ ਵੀ ਲਾਉਂਦੇ ਨੇ, ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇਗੇ। ਕਹਿੰਦੇ, ਹਰ ਬੰਦਾ ਜੇ ਰੁੱਖ ਲਗਾਏ ਤਾਂ ਧਰਤ ਹਰਿਆਲੀ ਹੋ ਜਾਵੇਗੀ, ਰੁੱਖਾਂ ਬਿਨਾਂ ਦੱਸੋ ਲੋਕੋ ਛਾਂ ਹਵਾ ਕਿੱਥੋਂ ਆਵੇਗੀ, ਫਲ ਫੁੱਲ ਵੀ ਫਿਰ ਕਿੱਥੋਂ ਮਿਲਣੇ, ਤਾਂ ਕੁਦਰਤ ਕਹਿਰ ਮਚਾਵੇਗੀ, ਵੱਢਦੇ ਗਏ ਜੇ ਰੁੱਖਾਂ ਨੂੰ ਆਪਾਂ ਇੱਕ ਦਿਨ ਜ਼ਿੰਦਗੀ ਹੀ ਮੁੱਕ ਜਾਵੇਗੀ। ਸੋ ਦੋਸਤੋ, ਵੱਧ ਤੋਂ ਵੱਧ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਨੂੰ ਇਸ ਰਸਤੇ ਵੱਲ ਤੋਰੋ ਕਿ ਆਪਾਂ ਜਿਹੜੀ ਵਧੀਆ ਸੋਚ ਨੂੰ ਲੈ ਕੇ ਚੱਲੀਏ, ਵਾਤਾਵਰਨ ਬਚਾਈਏ। ਔਰ ਸਾਡੇ ਜਗਦੇਵ ਸਿੰਘ ਜੀ ਦੀਆਂ ਖੂਬਸੂਰਤ ਚੰਦ ਕੁ ਲਾਈਨਾਂ, ਉਹ ਵੀ ਤੁਹਾਡੇ ਰੂਬਰੂ ਕਰਦੇ ਆ ਜੀ। ਕਹਿੰਦਾ, ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ, ਸਾਹ ਲੈਣਾ ਵੀ ਮੁਸ਼ਕਲ ਹੋਇਆ, ਸਾਹਾਂ ਬਿਨ ਸਭ ਖਤਮ ਕਹਾਣੀ। ਨਦੀਆਂ ਨਹਿਰਾਂ ਛੱਪੜ ਟੋਭੇ ਕੈਮੀਕਲਾਂ ਦੇ ਬਣੇ ਭੰਡਾਰੇ, ਫਸਲਾਂ ਦਾਲਾਂ ਫਰੂਟ ਸਬਜ਼ੀਆਂ ਦੁੱਧ ਘਿਓ ਨੂੰ ਵੀ ਜ਼ਹਿਰਾਂ ਜਾਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ। ਜੰਮਦੇ ਬੱਚੇ ਡੱਬਿਆਂ ਦੇ ਵਿੱਚ, ਜੰਮਦੇ ਬੱਚੇ ਡੱਬਿਆਂ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਹੁੰਦੇ, ਮਾਂ ਦਾ ਦੁੱਧ ਨਾ ਮਿਲੇ ਪੀਣ ਨੂੰ, ਮਾਂ ਦੀ ਮਮਤਾ ਕਿੱਥੋਂ ਆਣੀ। ਵਾਤਾਵਰਨ ਹੈ ਦੂਸ਼ਿਤ ਹੋਇਆ, ਧਰਤੀ ਦੂਸ਼ਿਤ ਹਵਾ ਤੇ ਪਾਣੀ। ਸੋ ਦੋਸਤੋ, ਅੱਜ ਬਹੁਤ ਸੋਹਣੀ ਸਾਡੇ ਵੀਰ ਨੇ ਕੋਸ਼ਿਸ਼ ਕੀਤੀ ਹੈ। ਗੁਰਨੂਰ ਕੌਰ ਬੇਟੀ, ਸਾਡੀ ਕੁਲਜੀਤ ਕੌਰ ਬੇਟੀ, ਉਹਨਾਂ ਦੇ ਸਬੰਧ ਦੇ ਵਿੱਚ, ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਡੇ ਭਰਾ ਨੇ ਬੂਟਾ ਲਾਇਆ। ਸੋ ਦੋ ਬੂਟੇ ਉਹਨਾਂ ਦੀ ਯਾਦ ਦੇ ਵਿੱਚ ਲੱਗੇ ਨੇ। ਸੋ ਪ੍ਰਮਾਤਮਾ ਸੱਚੇ ਪਾਤਸ਼ਾਹ ਬੇਟੀਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਔਰ ਹੋਰ ਸਾਰੀਆਂ ਤਰੱਕੀਆਂ ਕਰਨ ਔਰ ਵੱਡੀਆਂ ਹੋ ਕੇ ਬਹੁਤ ਸਾਰੀਆਂ ਤਰੱਕੀਆਂ ਕਰਨ। ਸਾਡਾ ਭਰਾ ਪ੍ਰਿਥੀ ਸਿੰਘ ਜੀ, ਉਹਨਾਂ ਨੂੰ ਵੀ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਜਿੰਨੇ ਵੀ ਸਾਡੇ ਵਲੰਟੀਅਰ ਸਾਹਿਬਾਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ੁਕਰਗੁਜ਼ਾਰ ਹਾਂ ਕਿ ਅਸੀਂ ਸਾਰੇ ਇੱਕ ਇਤਫਾਕ, ਇੱਕ ਪ੍ਰੇਮ ਭਾਵਨਾ, ਇੱਕ ਅਸੀਂ ਪਰਿਵਾਰ ਦੀ ਤਰ੍ਹਾਂ, ਕਿਉਂਕਿ ਜਦੋਂ ਘਰ ਦੇ ਵਿੱਚ ਚਾਰ ਜੀ ਹੁੰਦੇ ਨੇ, ਚਾਰ ਜੀਆਂ ਦੇ ਜੀਆਂ ਦੇ ਜਿਹੜੇ ਮੂੰਹ ਨੇ ਉਹ ਵੱਖੋ ਵੱਖਰੇ ਹੁੰਦੇ ਨੇ, ਪਰ ਇੱਥੇ ਖੁਸ਼ੀ ਆਉਂਦੀ ਹੈ, ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਕੰਮ ਕਰਦੇ ਹਾਂ, ਬੂਟਿਆਂ ਦੀ ਗੁੱਡ ਗਡਾਈ ਕਰਦੇ ਹਾਂ ਔਰ ਨਵੇਂ ਪੇਡੇ ਲਾਏ ਜਾਂਦੇ ਨੇ, ਛਾਂਦਾਰ ਬੂਟੇ, ਫਲਦਾਰ ਬੂਟੇ, ਫੁੱਲਦਾਰ ਬੂਟੇ। ਔਰ ਬਹੁਤ ਹੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਾਰੇ ਪਿੰਡ ਦੇ ਨੌਜਵਾਨ ਇਕੱਤਰ ਹੋ ਕੇ ਬਹੁਤ ਸੋਹਣਾ ਕੰਮ ਕਰਦੇ ਹਾਂ। ਸਾਰੇ ਵਲੰਟੀਅਰ ਸਾਹਿਬਾਨ ਬਹੁਤ ਹੀ ਪਿਆਰ ਵਾਲੇ ਨੇ। ਸਾਡੇ ਡਾਕਟਰ ਰਾਮ ਕੁਮਾਰ ਜੀ ਸ਼ਰਮਾ, ਆਗਾਜ਼ ਵੈਲਫੇਅਰ ਕਲੱਬ ਪ੍ਰਧਾਨ, ਆਗਾਜ਼ ਵੈਲਫੇਅਰ ਕਲੱਬ ਦੇ ਪ੍ਰਧਾਨ ਸਾਹਿਬ ਡਾਕਟਰ ਰਾਮ ਕੁਮਾਰ ਜੀ ਸ਼ਰਮਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸਾਡਾ ਕਲੱਬ ਚੱਲ ਰਿਹਾ ਹੈ ਔਰ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ। ਸੋ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਔਰ ਆਪਣੇ ਬੱਚਿਆਂ ਨੂੰ ਬਚਾਓ, ਮੋਬਾਈਲਾਂ ਤੋਂ ਬਚਾਓ ਤੇ ਨਸ਼ੇ ਪੱਤੇ ਤੋਂ ਬਚਾਓ। ਔਰ ਵਾਤਾਵਰਨ ਪ੍ਰੇਮੀ ਨੇ ਜਿਹੜੇ ਸਾਡੇ ਨੌਜਵਾਨ ਭਰਾ, ਬਹੁਤ ਸੋਹਣੀ ਕੋਸ਼ਿਸ਼ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਸੀ ਮਿੰਨੀ ਜੰਗਲ ਦੇ ਵਿੱਚ, ਜਿਹੜੀ ਇਸ ਜੰਗਲ ਦੀ ਕੱਟ ਕਟਾਈ ਕਰੀ ਗਈ ਹੈਗੀ, ਗੁੱਡ ਕਟਾਈ ਕੀਤੀ ਗਈ ਹੈਗੀ। ਸਾਡੇ ਵਲੰਟੀਅਰ ਸਾਹਿਬਾਨਾਂ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਕੀਤੀ ਗਈ ਹੈ। ਪਿਛਲੇ ਸਾਲ ਇਕੱਤੀ ਜੁਲਾਈ ਨੂੰ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਦੀ ਯਾਦ ਦੇ ਵਿੱਚ ਜੰਗਲ ਲਗਾਇਆ ਗਿਆ ਸੀਗਾ। ਪਿੰਡ ਕਣਕਵਾਲ ਭੰਗੂਆਂ ਵਿਖੇ ਸਾਡਾ ਗਰੁੱਪ ਬਣਿਆ ਹੋਇਆ ਜੀ, ਆਗਾਜ਼ ਵੈਲਫੇਅਰ ਕਲੱਬ ਪਿੰਡ ਕਣਕਵਾਲ ਭੰਗੂਆਂ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਫਲਦਾਰ ਬੂਟੇ, ਫੁੱਲਦਾਰ ਬੂਟੇ ਔਰ ਛਾਂ ਵਾਲੇ ਦਰਖਤ ਬਹੁਤ ਸੋਹਣੇ ਜਿਹੜੇ ਹੋ ਰਹੇ ਨੇਗੇ। ਸੋ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ। ਕਿਸੇ ਨੇ ਆਪਣੀ ਬੱਚਿਆਂ ਦੀ ਖੁਸ਼ੀ ਦੀ, ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੂਟੇ ਲਗਾਏ ਹੋਏ ਨੇ। ਕਿਸੇ ਨੇ ਕਈ ਵਾਰੀ ਪਰਿਵਾਰਕ ਮੈਂਬਰ ਇਸ ਦੁਨੀਆ ਦੇ ਵਿੱਚੋਂ ਚੱਲ ਜਾਂਦੇ ਨੇ, ਉਹਨਾਂ ਨੇ ਉਸ ਸਬੰਧ ਦੇ ਵਿੱਚ ਇਸ ਜੰਗਲ ਦੇ ਵਿੱਚ ਬੂਟੇ ਲਗਾਏ ਨੇ। ਸਾਡਾ ਬ੍ਰਦਰ ਹੈ ਅਮਨ ਸਿੰਘ। ਸੋ ਇਹਨਾਂ ਦਾ ਜਿਹੜਾ ਵੱਡਾ ਭਰਾ ਸੀ ਸਾਡਾ ਗੱਗੀ, ਪਿਛਲੇ ਤਿੰਨ ਚਾਰ ਸਾਲਾਂ ਤੋਂ, ਅੱਠ ਨੌ ਸਾਲ, ਸੋ ਉਹ ਸਾਨੂੰ ਜਿਹੜੇ ਸਦੀਵੀ ਵਿਛੋੜਾ ਦੇ ਗਏ ਸਨ। ਸੋ ਇੱਕ ਭਿਆਨਕ ਬਿਮਾਰੀ ਦੇ ਨਾਲ ਜੂਝ ਰਹੇ ਸਨ। ਸੋ ਨੌਜਵਾਨ ਦੀ ਚੌਵੀ ਪੱਚੀ ਕੁ ਸਾਲਾਂ ਦੀ ਉਮਰ ਸੀਗੀ। ਸੋ ਉਹਨਾਂ ਦੀ ਯਾਦ ਦੇ ਵਿੱਚ ਸਾਡੇ ਭਰਾ ਨੇ ਪੇਡਾ ਲਗਾਇਆ। ਸੋ ਪ੍ਰਮਾਤਮਾ ਇਸ ਪੇਡੇ ਨੂੰ ਹੋਰ ਉੱਪਰ ਤੱਕ ਲੈ ਲੈ ਕੇ ਜਾਵੇ, ਕਿਉਂਕਿ ਬਹੁਤ ਹੀ ਦੁਖਦਾਈ ਘਟਨਾ ਸਾਡੇ ਨਾਲ ਜਿਹੜੀਆਂ ਵਾਪਰ ਜਾਂਦੀਆਂ ਨੇਗੀਆਂ। ਕਹਿੰਦੇ ਨੇ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਪਲ ਪਲ ਚੇਤੇ ਆਉਂਦੇ ਨੇ, ਜੋ ਖੁਸ਼ੀ ਗਮੀ ਦੇ ਮੌਕੇ ਤੇ ਯਾਦਾਂ ਦਾ ਹਿੱਸਾ ਪਾਉਂਦੇ ਨੇ। ਕੁਝ ਜਿਉਂਦੇ ਮਰਿਆਂ ਵਰਗੇ ਨੇ, ਕੁਝ ਮਰ ਕੇ ਜਿਉਣਾ ਚਾਹੁੰਦੇ ਨੇ। ਮਾਨਾ ਮਰ ਜਾਣਿਆ ਮਾਨਾ, ਇਹ ਖੇਲ ਹੈ ਸਾਰੀ ਕਰਮਾਂ ਦੀ। ਕੁਝ ਬੂਟੇ ਲੋਕੀ ਪੁੱਟਦੇ ਨੇ ਤੇ ਕੁਝ ਬੂਟੇ ਲੋਕੀ ਲਾਉਂਦੇ ਨੇ। ਸੋ ਸਾਡੇ ਭਰਾ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਬੂਟਾ ਲਗਾਇਆ। ਸੋ ਉੱਪਰ ਤੱਕ ਜਾਵੇ। ਸਾਡਾ ਭਰਾ ਤਾਂ ਸਾਡੇ ਵਿੱਚ ਨਹੀਂ ਰਿਹਾ, ਪਰ ਉਹ ਸਾਡੇ ਦਿਲਾਂ ਦੀ ਧੜਕਣ ਹੈ। ਇਹ ਸਾਡੇ ਜਦੋਂ ਅਸੀਂ ਇਸ ਬੂਟੇ ਨੂੰ ਦੇਖਾਂਗੇ ਤਾਂ ਸਾਡੇ ਵਿੱਚ ਸਾਡਾ ਭਰਾ ਸਾਨੂੰ ਮੌਜੂਦ ਲੱਗੂਗਾ, ਸਾਨੂੰ ਹੌਸਲਾ ਮਿਲਦਾ ਰਹੂ ਕਿ ਸਾਡਾ ਸਾਡਾ ਭਰਾ ਸਾਡੇ ਵਿੱਚ ਹੈਗਾ। ਸੋ ਇੰਨਾ ਕੁਝ ਕਹਿੰਦੇ ਹੋਏ ਸਾਡੇ ਭਰਾ ਲਵੋ ਵੀ ਦੋ ਸ਼ਬਦ ਅਸੀਂ ਸੁਣ ਲਈਏ। ਇੱਕ ਅਗਸਤ ਨੂੰ ਜਿਹੜਾ ਸਾਡਾ ਭਰਾ ਗੱਗੀ ਇੱਕ ਭਿਆਨਕ ਬਿਮਾਰੀ। ਸੋ ਦੋਸਤੋ, ਬਿਮਾਰੀ ਬਾਰੇ ਵੀ ਦੱਸ ਦਈਏ, ਜਿਹਨੂੰ ਆਪਾਂ ਕੈਂਸਰ ਕਹਿ ਦਿੰਦੇ ਹਾਂ। ਕੈਂਸਰ ਕੌਣ ਪੈਦਾ ਕਰਦਾ? ਅਸੀਂ ਉਹ ਪੈਦਾ ਕਰਦੇ ਹਾਂ। ਸੋ ਦੋਸਤੋ, ਬਚਤ ਰੱਖੋ। ਰਾਉਂਡ ਅਪ ਆ ਜਿਹੜੀ ਆਪਣੇ ਦੇਸ਼ ਦੇ ਵਿੱਚ ਵੀ ਬੈਨ ਹੈ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਬੈਨ ਹੈ। ਇਸ ਤੋਂ ਵੱਧ ਵੱਧ ਤੋਂ ਵੱਧ ਇਹ ਤੋਂ ਬਚਤ ਰੱਖੋ। ਜਿੱਥੇ ਤੱਕ ਵੀ ਰਿਜ਼ਲਟ ਆਇਆ, ਜਿਹੜੇ ਆਪਾਂ ਸਪਰੇਅ ਵਾਲੇ ਭਾਂਡੇ ਪਲਾਸਟਿਕ ਦੇ ਆਪਾਂ ਆਪਦੇ ਘਰਾਂ ਦੇ ਵਿੱਚ ਵਰਤਦੇ ਹਾਂ ਨਾ, ਉਹਦੇ ਕਾਰਨ ਵੀ ਕੈਂਸਰ ਦੀ ਬਿਮਾਰੀ ਹੈ ਜਿਹੜੀ ਸਭ ਤੋਂ ਭਿਆਨਕ ਬਿਮਾਰੀ ਆਪਣੇ ਘਰਾਂ ਦੇ ਵਿੱਚ ਵੜਦੀ ਹੈ। ਸੋ ਬਚਤ ਰੱਖੋ ਦੋਸਤੋ। ਰੇਹ ਸਪਰੇਹਾਂ ਦੇ ਆਪਾਂ ਖਾਣੇ ਖਾਂਦੇ ਹਾਂ, ਇਹਨਾਂ ਤੋਂ ਕਿਵੇਂ ਛੁਟਕਾਰਾ ਮਿਲੇ ਇਹ ਸਮਝ ਤੋਂ ਬਾਹਰ ਹੈ। ਪਰ ਸੋ ਦੋਸਤੋ, ਜਿੱਥੇ ਤੱਕ ਵੀ ਹੋ ਸਕੇ ਬਿਮਾਰੀ ਤੋਂ ਬਚਣ ਵਾਸਤੇ ਆਪਾਂ ਕੋਸ਼ਿਸ਼ ਕਰੀਏ, ਆਪਾਂ ਇਹੀਆਂ ਜਿਹੀਆਂ ਚੀਜ਼ਾਂ ਤੋਂ ਦੂਰ ਰਹੀਏ। ਜਿਵੇਂ ਪਲਾਸਟਿਕ ਦੇ ਭਾਂਡੇ ਆਪਾਂ ਮੋਟਰਾਂ ਦੇ ਉੱਤੇ ਜਾਂ ਆਪਣੇ ਘਰਾਂ ਦੇ ਵਿੱਚ ਵਰਤ ਲੈਂਦੇ ਹਾਂ, ਉਹਨੂੰ ਨਾ ਵਰਤੀਏ। ਸਪਰੇਅ ਵਾਲੇ ਭਾਂਡੇ ਤਾਂ ਖਾਸ ਕਰਕੇ ਪਲਾਸਟਿਕ ਦੇ ਨਹੀਂ ਵਰਤਣੇ ਚਾਹੀਦੇ। ਸਾਡੇ ਘਰਾਂ ਦੇ ਵਿੱਚ ਸਟੀਲ, ਜਿਹੜਾ ਪਿੱਤਲ ਤੇ ਅਸੀਂ ਉਹਨਾਂ ਚੀਜ਼ਾਂ ਤੋਂ ਪੁਰਾਤਨ ਸਮੇਂ ਤੋਂ ਜਿਹੜੇ ਭਾਂਡੇ ਸੀ ਉਹਨਾਂ ਤੋਂ ਵੀ ਵਿਸਰ ਗਿਆਂਗੇ। ਜਿਵੇਂ ਮੰਨ ਲਓ ਹੁਣ ਸਟੀਲ ਆ ਗਈ ਤੇ ਸਿਲਵਰ ਆ ਗਿਆ। ਸਿਲਵਰ ਸਭ ਤੋਂ ਮਾੜੀ ਚੀਜ਼ ਹੈ, ਸਰੀਰਕ ਵਾਸਤੇ ਹਾਨੀਕਾਰਕ ਆ। ਸ਼ਹੀਦਾਂ ਨੂੰ ਉਹਨਾਂ ਸਿਲਵਰ ਦੇ ਭਾਂਡਿਆਂ ਵਿੱਚ ਹੀ ਜੇਲ੍ਹਾਂ ਦੇ ਵਿੱਚ ਖਾਣਾ ਖਵਾਇਆ ਜਾਂਦਾ ਸੀ। ਸੋ ਬਹੁਤ ਬਹੁਤ ਧੰਨਵਾਦ ਹੈ। ਅਸੀਂ ਸਾਡੇ ਭਰਾ ਲਵੋ ਵੀ ਦੋ ਦੋ ਸ਼ਬਦ।